ਓ ਵਲੀਆਂ ਦੇ ਵਲ ਕੱਢ ਤੇ ਦਾਤੇ, ਵਲੀਆਂ ਦੇ ਵਲ ਕੱਢ ਤੇ ਦਾਤੇ, ਅਮਲੀ ਰਾਹ ਦਿਖਲਾ ਗਏ। ਸੱਜਣਾ ਤਾਈਂ ਸੱਜਣ ਬਣਾਇਆ, ਸ਼ਬਦੀ ਗਿਆਨ ਕਰਾ ਕੇ।
ਓ ਸ਼ਬਦੀ ਨੂਰੀ ਰਿਸ਼ਮਾ ਵੰਡ ਕੇ ਨਿੱਘਰਿਆ ਜਨਮ ਸਵਾਰਿਆ। ਸ਼ਬਦ ਗੁਰੂ ਦਾ ਸਦਕਾ ਬਾਬੇ ਨਾਨਕ ਨੇ ਜਗ ਤਾਰਿਆ।
ਨੀਚਾਂ ਅੰਦਰ ਨੀਚ ਜਾਤ ਦਾ ਐਸਾ ਸਬਕ ਪੜ੍ਹਾਇਆ। ਖੱਤਰੀ ਬਾਹਮਣ ਸੂਦ ਵੈਸ ਨੂੰ ਇੱਕੋ ਜਗ੍ਹਾ ਬਿਠਾਇਆ।
ਓ ਜੁਗ ਛਾਤੀ ਨਾਲ ਲਾਇਆ ਜਿੰਨੂੰ ਹੈ ਸੀ ਮਨੋਂ ਨਗਾਰਿਆ। ਸ਼ਬਦ ਗੁਰੂ ਦਾ ਸਦਕਾ ਬਾਬੇ ਨਾਨਕ ਨੇ ਜਗ ਤਾਰਿਆ।
ਨਿਰਮਲ ਜੌਹਰ ਸਵਾਰੇ ਸ਼ਬਦੀ ਚੁੱਕ ਨੇਰੀਆਂ ਰਾਤਾਂ। ਪ੍ਰਗਟ ਦੇਹ ਗੁਰਾਂ ਦੀ ਜਗ ਤੇ ਸ਼ਬਦ ਗੁਰੂ ਦੀਆਂ ਦਾਤਾਂ।
ਓ ਸਿੱਧੂ ਰਿਆੜਾ ਨਹੀਂਓ ਜਾਣਾ, ਸਿਰ ਤੋਂ ਕਰਜ਼ ਉਤਾਰਿਆ। ਸ਼ਬਦ ਗੁਰੂ ਦਾ ਸਦਕਾ ਬਾਬੇ ਨਾਨਕ ਨੇ ਜਗ ਤਾਰਿਆ।